ਕੋਈ ਗੁੱਸਾ ਨਹੀਂ ਹੈ ਤੁਹਾਡੇ ਮਨ ਦੇ ਅੰਦਰ, ਚਾਹੇ ਕੈਪਟਨ ਸਾਹਿਬ ਤੁਹਾਨੂੰ ਵਾਅਦਾ ਕਰਕੇ ਗਏ ਹੋਣ, ਤੁਸੀਂ ਮਾਫ ਕਰਤਾ ਉਹਨਾਂ ਨੂੰ?
ਨਹੀਂ, ਆਹ ਤਾਂ ਮਾਫ ਕੀਤਾ ਹੀ ਆ, ਪਰ ਉਹਨਾਂ ਨੂੰ ਚਾਹੀਦਾ ਤੇ ਇਹ ਨਾ ਸਾਰੇ ਕਿਸਾਨਾਂ ਨੂੰ ਜੋ ਉਹਨਾਂ ਨੇ ਆਖਿਆ ਸੀ ਸਾਰੇ ਦੇ ਸਾਰੇ ਕਰਦੇ।
ਘਰ ਦੇ ਹਾਲਾਤ ਕੀ ਹੈ ਤੁਹਾਡੇ? ਘਰ ਦਾ ਗੁਜ਼ਾਰਾ ਠੀਕ ਚੱਲਦਾ ਪਿਆ?
ਇਹ ਔਖਾ ਹੀ ਚੱਲਦਾ ਵਾ, ਇੰਨੇ ਚ ਚਵਾਂ ਕਿੱਲਿਆਂ ਦੇ ਵਿੱਚੋਂ ਫਸਲ ਕਿੰਨੀ ਕੁ ਹੁੰਦੀ ਹੈ।
ਕਦੇ ਤੁਹਾਨੂੰ ਘੂਰਿਆ ਤਾਂ ਨਹੀਂ, ਕਿਹਾ ਤਾਂ ਨਹੀਂ ਵੀ ਕਿਤੇ ਮੀਡੀਆ ਮੁਡੀਆ 'ਚ ਨਾ ਆਇਆ ਕਰੋ, ਦੱਸਿਆ ਨਾ ਕਰੋ ਲੋਕਾਂ ਨੂੰ, ਕਿਸੇ ਨੂੰ, ਕਰ ਦਿਆਂਗੇ ਤੁਹਾਡਾ ਮਾਫ? ਐ ਨਹੀਂ ਕਹਿੰਦੇ ਕੋਈ ਨਹੀਂ ਹੋ ਜਾਊਗਾ ਮਾਫ, ਕਿਸੇ ਨੂੰ ਦੱਸਣਾ ਨਹੀਂਗਾ?
ਤੇ ਜਿਹੜੀ ਉਹਨਾਂ ਨੇ ਪ੍ਰੋਸੀਜਰ ਬਣਾਇਆ ਵਾ ਤੇ ਕੈਪਟਨ ਸਾਹਿਬ ਤੋਂ ਵੱਧ ਵੱਧ ਉਹ ਕਰਦੇ ਆ, ਹੋ ਸਕਦਾ ਵਿਚਲਿਆਂ 'ਚ ਕੋਈ ਕਮੀ ਹੋਵੇ।
ਪੰਜਾਬ ਦੇ ਹੁਣ ਦੇ ਮੁੱਖ ਮੰਤਰੀ captain amarinder singh ਜਦੋਂ ਚੋਣਾਂ ਦੀ ਤਿਆਰੀ ਕਰ ਰਹੇ ਸੀ, ਪੂਰੇ ਪੰਜਾਬ ਦੇ ਵਿੱਚ ਉਹ ਘੁੰਮ ਰਹੇ ਸੀ, ਇਲੈਕਸ਼ਨ ਦੀਆਂ ਰੈਲੀਆਂ ਕਰ ਰਹੇ ਸੀ, ਤਾਂ ਤੁਹਾਨੂੰ ਉਹ ਤਸਵੀਰ ਯਾਦ ਹੋਣੀ ਹੈ। kissan Bhudh singh ਦੇ ਨਾਲ ਉਹ ਤਸਵੀਰ ਪੂਰੀ ਦੁਨੀਆ ਦੇ ਵਿੱਚ ਗਈ, ਜਿੱਥੇ ਕੈਪਟਨ ਸਾਹਿਬ ਨੇ ਕਿਹਾ ਕਿ ਜਿਹੜੀ ਹੈ ਕਰਜ਼ੇ ਆ ਪੂਰਾ ਮਾਫ ਕੀਤਾ ਜਾਊਗਾ ਔਰ ਕਿਸਾਨਾਂ ਨੂੰ ਰਾਹਤ ਦੇਵਾਂਗੇ, ਪੂਰਾ ਕਰਜ਼ਾ ਮਾਫ ਕਰਾਂਗੇ, ਇਹ ਗੱਲ ਹੋਈ ਸੀ। ਬੁੱਧ ਸਿੰਘ ਸਾਡੇ ਨਾਲ ਨੇ, ਕੋਟਲੀ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਨਾਲ, ਉੱਥੋਂ ਦੇ ਰਹਿਣ ਵਾਲੇ ਨੇ। ਬੁੱਧ ਸਿੰਘ ਜੀ, ਤੁਹਾਡਾ ਕਰਜ਼ਾ ਹੁਣ ਤਾਈਂ ਮਾਫ ਨਹੀਂ ਹੋਇਆ, ਤੁਸੀਂ ਮਾਫ ਕਰਤਾ ਸਰਕਾਰ ਨੂੰ ਵੀ ਕੋਈ ਗੱਲ ਨਹੀਂ, ਹੁਣ ਤਾਈਂ ਕਰਜ਼ਾ ਮਾਫ ਨਹੀਂ ਕੀਤਾ?
ਹਾਂਜੀ, ਮਾਫ ਨਹੀਂ, ਹੁਣ ਦੱਸਦੇ ਨੇ ਵੀ ਢਾਈ ਕਿੱਲੇ ਵਾਲਿਆਂ ਨੂੰ ਕਰ ਰਹੇ ਨੇ ਅਤੇ ਚਾਰ ਕਿੱਲੇ ਵਾਲਿਆਂ ਦੀ ਜਿਹੜੀ ਵਾਰੀ ਆ ਉਹ ਪਿੱਛੇ ਬਾਅਦ 'ਚ ਆਉਣੀ ਆ। ਤਾਂ ਅਸੀਂ ਹੁਣ ਆਸ ਰੱਖਦੇ ਹਾਂ ਵੀ ਸਾਡਾ ਅਸੀਂ ਦੋ ਲੱਖ ਦੇ ਅੰਦਰ ਆ ਗਏ ਹਾਂ ਘੇਰੇ 'ਚ, ਅਤੇ ਉਹ ਸਾਡਾ ਮਾਫ ਕਰਨਗੇ, ਅਸੀਂ ਉਹਨਾਂ ਦੀ ਉਡੀਕ 'ਚ ਹਾਂ।
ਹੂੰ ਤੁਸੀਂ ਖੁਸ਼ ਬਹੁਤ ਹੋ, ਸਮਾਈਲ ਕਰ ਰਹੇ ਹੋ, ਕੋਈ ਗੁੱਸਾ ਨਹੀਂ ਹੈ ਤੁਹਾਡੇ ਮਨ ਦੇ ਅੰਦਰ, ਚਾਹੇ ਕੈਪਟਨ ਸਾਹਿਬ ਤੁਹਾਨੂੰ ਵਾਅਦਾ ਕਰਕੇ ਗਏ ਹੋਣ, ਤੁਸੀਂ ਮਾਫ ਕਰਤਾ ਉਹਨਾਂ ਨੂੰ?
ਨਹੀਂ ਨਹੀਂ, ਆਹ ਤਾਂ ਮਾਫ ਕੀਤਾ ਹੀ ਆ, ਪਰ ਉਹਨਾਂ ਨੂੰ ਚਾਹੀਦਾ ਤੇ ਇਹ ਨਾ ਸਾਰੇ ਕਿਸਾਨਾਂ ਨੂੰ ਜੋ ਉਹਨਾਂ ਨੇ ਆਖਿਆ ਸੀ ਸਾਰੇ ਦੇ ਸਾਰੇ ਕਰਦੇ। ਹੁਣ ਸਾਨੂੰ ਉਹ ਪੁੱਛਦੇ ਵੀ ਨਹੀਂ ਆਣ ਕੇ, ਜਦੋਂ ਵੋਟਾਂ ਦੀ ਵਾਰੀ ਆਈ ਸੀ ਵੀ ਇਹ ਕਿਸਾਨ ਪੁੱਛਦੇ ਸੀ ਵੀ ਇਹ ਕਰਨਗੇ ਮਾਫ, ਆਈ ਜਾਂਦੇ ਆ ਵੀ ਕਰਨਗੇ, ਤੇ ਵੋਟਾਂ ਪਾ ਕੇ ਬਣਾਓ ਤਾਂ ਫਿਰ ਹੀ ਇਹਨੇ ਕਰਨਗੇ ਨਾ।
ਹੂੰ
ਜਦੋਂ ਬਣ ਗਏ ਉਦੋਂ ਗੱਲ ਮੁਕਾ ਦਿੱਤੀ ਇਹਨੇ।
ਬੁੱਧ ਸਿੰਘ ਜੀ, ਕੈਪਟਨ ਸਾਹਿਬ ਨਾਲ ਮੁਲਾਕਾਤ ਕਿਵੇਂ ਹੋਈ ਸੀ ਤੁਹਾਡੀ?
ਉਹ ਇੱਥੇ ਇੱਕ ਝਗੜੇ ਦੇ ਸੰਬੰਧ 'ਚ ਆਏ ਸੀ, ਉੱਥੇ ਅਕਾਲੀ ਕਾਂਗਰਸੀ ਵਰਕਰਾਂ ਨੂੰ ਨਾ ਕਿਤੇ ਡਾਂਗ ਸੋਟਾ ਕੀਤਾ ਸੀ। ਉੱਥੋਂ ਇਹ ਇੱਕ ਘਿਰਾਓ ਕਰਕੇ ਅਤੇ ਲਾਗੇ ਸਾਡਾ ਘਰ ਸੀ, ਅਤੇ ਇਸ ਤਰ੍ਹਾਂ ਫਿਰ ਉਹ ਕਿਸਾਨ ਦੇ ਨਾਤੇ ਦੇ ਹੋਣ 'ਤੇ ਮੇਰੇ ਘਰ ਆਏ।
ਕੀ ਉਦੋਂ ਗੱਲਬਾਤ ਕੀ ਕਰਕੇ ਗਏ ਇੱਥੇ?
ਗੱਲ ਫਿਰ ਇਹ ਵੀ ਤੇ ਕਰਜ਼ਾ ਕੁਰਜ਼ੀ ਮਾ ਮਾਫ ਦਾ ਇਹਨਾਂ ਨੇ ਐਲਾਨ ਕੀਤਾ ਸੀ।
ਤੁਹਾਨੂੰ ਕੀ ਕਿਹਾ ਸੀਗਾ?
ਸਾਨੂੰ ਇਹਨੇ ਉਹ ਕਰਜ਼ਾ ਕੁਰਜ਼ੀ ਦਾ ਮਾ ਮਾਫ ਕੀਤਾ ਵੀ ਸਭ ਲੋਕਾਂ ਦੇ ਪੈਸੇ ਮਾਫ ਕਰਾਂਗੇ ਅਤੇ ਸਾਨੂੰ ਬਣ ਜੀਏ।
ਵੋਟਾਂ ਪਾਉਣ ਨੂੰ ਵੀ ਕਿਹਾ ਸੀ ਉਹਨਾਂ ਨੇ, ਵੋਟਾਂ ਪਾ ਦਿਓ ਜੀ?
ਵੋਟਾਂ ਪਾਉਣ ਲਈ ਤਾਂ ਆਖਿਆ, ਜਦੋਂ ਉਹਨਾਂ ਨੇ ਕਰਜ਼ੇ ਮੁਕਤੀ ਦਾ ਵੋਟਾਂ ਕਰਕੇ ਤੇ ਕਰਜ਼ਾ ਮੁਕਤੀ ਮਾਫ ਕਰਨੀ ਉਹਨਾਂ ਨੇ ਕਰ ਕੱਲ੍ਹ ਹੀ ਕਰਨਾ ਸੀ।
ਤੁਹਾਨੂੰ ਉਦੋਂ ਖੁਸ਼ੀ ਹੁੰਦੀ ਸੀ ਪੂਰੇ ਪੰਜਾਬ 'ਚ ਤੁਹਾਡੇ ਪੋਸਟਰ ਲੱਗ ਗਏ, ਲੋਕ ਤੁਹਾਨੂੰ ਕਹਿੰਦੇ ਸੀ ਆ ਕੇ ਬੁੱਧ ਸਿੰਘ ਜੀ ਤੁਹਾਡੀ ਫੋਟੋ ਦੇਖੀ ਸੀ ਅਸੀਂ?
ਸਾ ਸਾਨੂੰ ਇਹ ਨਹੀਂ ਪਤਾ ਵੀ ਇਹ ਸਾਡੇ ਪੋਸਟਰ ਇੱਥੋਂ ਤੱਕ ਜਾਣੇ। ਸਾਨੂੰ ਇਹ ਬਾਅਦ 'ਚ ਜਦੋਂ ਆਉਣ ਡਿਆ ਫਿਰ ਪਤਾ ਲੱਗਾ ਵੀ ਇਹ ਅਸੀਂ ਸਾਨੂੰ ਨੈੱਟ 'ਤੇ ਵੀ ਚੜਾ ਦਿੱਤਾ ਵਾ ਸਾਨੂੰ।
ਫਿਰ ਬੱਚੇ ਆ ਕੇ ਨਹੀਂ ਤੁਹਾਨੂੰ ਨਿਆਣੇ ਦੱਸਦੇ ਸੀ ਵੀ ਤੁਹਾਡੀ ਫੋਟੋ ਦੇਖੀ ਹੈ ਅਸੀਂ ਅੱਜ ਨੈੱਟ ਤੇ?
ਨਹੀਂ, ਦੱਸਦੇ ਸੀ ਕਿ ਬੱਚੇ ਵੀ ਸਾਡੀ ਫੋਟੋ ਆਈ ਅਤੇ ਉੱਥੇ ਆਹ ਗੱਲਬਾਤ ਹੋ ਰਹੀ ਆ। ਸਾਡੇ ਕੋਲ ਤਾਂ ਜਿਹੜਾ ਟੈਲੀਵਿਜ਼ਨ 'ਤੇ ਕੋਈ ਕੋਈ ਖਬਰ ਵੀ ਨਹੀਂ ਸਾਡੇ ਕੋਲ, ਨਿਆਣੇ ਵੇਖਣ ਵਾਲਾ ਹੀ ਇਹ ਕੰਮ ਸਾਰਾ।
ਤੇ ਕਰਜ਼ਾ ਕਿੰਨਾ ਤੁਹਾਡੇ ਤੇ?
ਕਰਜ਼ਾ ਤਾਂ ਚਾਰ ਕੁ ਲੱਖ ਤੋਂ ਉੱਤੇ ਸੀਗੇ ਅਤੇ ਹੁਣ ਸਾਡਾ ਦੋ ਕੁ ਲੱਖ ਰੁਪਈਆ ਕਿਸੇ ਸੰਸਥਾ ਨੇ ਮਾਫ ਕੀਤਾ। ਅਸੀਂ ਉਹ ਦੋ ਲੱਖ ਦੇ ਅੰਦਰ ਘੇਰੇ 'ਚ ਆਏ ਹਾਂ। ਉਹ ਬਾਕੀਆਂ ਦੇ ਵੀ ਸਰਕਾਰ ਜਿਹੜੀ ਆ ਮਾਫ ਕਰੂ, ਅਤੇ ਪਤਾ ਲੱਗਾ ਵੀ ਇਹ ਢਾਈ ਵਿਆਹ ਢਾਈ ਤਿੰਨ ਏਕੜ ਵਾਲਿਆਂ ਨੂੰ ਮਾਫ ਕਰੀ ਜਾਂਦੇ ਨੇ ਅਤੇ ਜਿਹੜੇ ਚਾਰ ਕਿੱਲੇ ਵਾਲੇ, ਪੰਜ ਕਿੱਲੇ ਵਾਲੇ, ਉਹਨਾਂ ਦੀ ਵਾਰੀ ਬਾਅਦ 'ਚ ਆਉਣੀ ਹੈ।
ਗੇੜੇ ਮਾਰੇ ਤੁਸੀਂ ਜਦੋਂ ਸਰਕਾਰ ਬਣ ਗਈ ਉਦੋਂ ਬਾਅਦ ਗਏ ਕਿਤੇ ਡੀਸੀ ਕੋਲੇ ਜਾਂ ਕਿਤੇ ਹੋਰ?
ਨਹੀਂ, ਅਸੀਂ ਕਿ ਅਸੀਂ ਕਿਸੇ ਡੀ ਸੀ ਕੋਲ ਕਿਸੇ ਕੋਲ ਨਹੀਂ ਗਏ। ਅਸੀਂ ਆਖੀਏ ਵੀ ਸਾਨੂੰ ਨਾ ਸਾਡਾ ਜੀਅ ਕਰਦਾ ਗਿਆ, ਸਾਡੇ ਕੋਲ ਆਪਣੇ ਡੰਗਰਾਂ ਨੂੰ ਪੱਠੇ ਨਹੀਂ ਪੈਂਦੇ। ਅਸੀਂ ਤਾਂ ਇਹੋ ਆਪਣਾ ਕਾਰੋਬਾਰ ਮਸਾਂ ਚਲਾਉਂਦੇ ਹਾਂ ਅਤੇ ਸਾਡੇ ਕੋਲ ਇੰਨੇ ਹੈ ਹੀ ਨਹੀਂ ਗਾ ਵੀ ਕਿਸੇ ਨੂੰ ਜਾ ਕੇ ਇਨਫੋਰਮੇਸ਼ਨ ਕਰੀਏ ਵੀ ਸਾਡੇ ਕੋਲ ਸਾਨੂੰ ਆਹ ਕੰਮ ਆ।
ਪਰ ਆਏ ਤਾਂ ਹੋਣੇ ਨਾ ਤੁਹਾਡੇ ਕੋਲੇ ਸਰਕਾਰ ਬਣਨ ਤੋਂ ਬਾਅਦ, ਸੁੱਖੀ ਰੰਧਾਵਾ ਜਾਂ ਕੈਪਟਨ ਸਾਹਿਬ ਜਾਂ ਕੋਈ ਹੋਰ ਇੱਥੇ ਨੇੜੇ ਕੋਈ ਆਏ ਤਾਂ ਹੋਣੇ ਆ ਤੁਹਾਡੇ ਕੋਲੇ, ਆਏ ਉਦੋਂ ਬਾਅਦ ਘਰੇ?
ਇਹਨਾਂ ਨਹੀਂ, ਪੱਤਰਕਾਰ ਨੇ ਦੇ ਸੰਬੰਧ ਜਦੋਂ ਪਹਿਲਾਂ ਇਹਨਾਂ ਨੇ ਖਬਰ ਆਪ ਹੀ ਦਿੱਤੀ ਸੀ ਨਾ, ਉਦੋਂ ਫਿਰ ਪੱਤਰਕਾਰਾਂ ਹੋਰ ਇੱਥੇ ਨਿੱਕੇ ਮੋਟੇ ਜਿਹੜੇ ਸੀ ਨਾ ਥੱਲੇ ਉਹਨਾਂ ਦੇ ਬਲਾਕ ਪ੍ਰਧਾਨ ਜਾਂ ਹੋਰ, ਇਹ ਇੱਥੇ ਆਏ ਫੋਟੋ ਲੈ ਮੰਗਦੇ ਰਹੇ।
ਘਰ ਦੇ ਹਾਲਾਤ ਕੀ ਹੈ ਤੁਹਾਡੇ? ਘਰ ਦਾ ਗੁਜ਼ਾਰਾ ਠੀਕ ਚੱਲਦਾ ਪਿਆ?
ਇਹ ਔਖਾ ਹੀ ਚੱਲਦਾ ਵਾ, ਇੰਨੇ ਚ ਚਵਾਂ ਕਿੱਲਿਆਂ ਦੇ ਵਿੱਚੋਂ ਫਸਲ ਕਿੰਨੀ ਕੁ ਹੁੰਦੀ ਹੈ ਅਤੇ ਇਹਦਾ ਗੁਜ਼ਾਰਾ ਮੁਸ਼ਕਿਲ ਹੀ ਆ ਨਾ ਚਵਾਂ ਕਿੱਲਿਆਂ 'ਚ।
ਕੀ ਬੀਜਿਆ ਕੀ ਹੈ?
ਕਣਕ ਝੋਨਾ ਲਾਉਂਦੇ ਹਾਂ।
ਕਣਕ ਝੋਨਾ ਲਾਉਂਦੇ ਹੋ?
ਹਾਂਜੀ, ਐਰਕਾ ਤਾਂ ਫਸਲ ਬਿਲਕੁਲ ਹੀ ਖਰਾਬ ਹੋ ਗਈ ਹੈ ਨਾ, ਜਿਹੜੀ ਬਾਸਮਤੀ ਲਾਈ ਸੀ ਉਹ ਸਾਰੀ ਫਸਲ ਖਰਾਬ ਹੋ ਗਈ।
ਬੱਚਿਆਂ ਦੀ ਪੜ੍ਹਾਈ ਹੈ, ਹੋਰ ਖਰਚੇ ਨੇ, ਫਿਰ ਕਿਵੇਂ ਸਰਕਾਰੀ ਸਕੂਲ ਜਾਂਦੇ ਆ ਬੱਚੇ ਕਿ ਪ੍ਰਾਈਵੇਟ 'ਚ ਪਾਏ ਹੈ?
ਨਹੀਂ, ਜਾਂਦੇ ਤਾਂ ਪ੍ਰਾਈਵੇਟ ਹੀ ਨੇ, ਉਹ ਵੀ ਫਸੇ ਨੇ, ਉਹਨਾਂ ਦੇ ਵੀ ਵੀਹ ਪੰਜੀ ਹਜ਼ਾਰ ਰੁਪਈਆ ਦੇਣ ਵਾਲਾ ਵਾ ਜਿਹੜਾ ਵੀ ਦੇਣ ਵਾਲੀ ਹੈ,
ਸਕੂਲ ਦੀ ਫੀਸ ਦੇਣ ਵਾਲੀ ਹੈ, ਉਹ ਵੀ ਨਹੀਂ ਭਰੀ ਗਈ ਇਸ ਵਾਰ।
ਉਹ ਵੀ ਨਹੀਂ ਇਸ ਵਾਰ ਭਰੀ ਗਈ। ਅਸੀਂ ਜਿਹੜੇ ਇਹਦੇ ਥੋੜ੍ਹੇ ਬਹੁਤੇ ਤਾਰੇ ਸੀ, ਉਹ ਟਰੈਕਟਰ ਸਾਡਾ ਸੀਗਾ ਇੱਕ, ਉਹ ਵੇਚ ਕੇ ਅਤੇ ਉਹਦਾ ਜਿਹੜਾ ਵਿਆਜ ਵੀ ਉਤਾਰਿਆ ਸੀ।
ਕਦੇ ਬੈਂਕ ਵਾਲੇ ਤਾਂ ਨਹੀਂ ਆਏ ਕਦੇ ਪੈਸੇ ਮੰਗਣ, ਤੰਗ ਤਾਂ ਨਹੀਂ ਕਰਦੇ ਤੁਹਾਨੂੰ?
ਜਦੋਂ ਕੈਪਟਨ ਸਾਹਿਬ ਨੇ ਇੱਥੋਂ ਫੇਰੀ ਪਾ ਕੇ ਗਏ, ਉਦੋਂ ਦੋ ਤਿੰਨ ਨੋਟਿਸ ਘੱਲ ਦਿੱਤੇ ਸੀ। ਜਦੋਂ ਇਹ ਸਰਕਾਰ ਬਣ ਗਈ ਉਦੋਂ ਫਿਰ ਬਾਅਦ ਰੁਕੇ ਆ।
ਤੇ ਤੁਸੀਂ ਉਹ ਫੋਟੋ ਦਿਖਾ ਦਿਆ ਕਰੋ ਜੇ ਉਹ ਆਣ ਵੀ ਆਹ ਦੇਖੋ ਕੈਪਟਨ ਸਾਹਿਬ ਦੇ ਨਾਲ ਮੇਰੀ ਫੋਟੋ ਹੈ, ਬੈਂਕ ਵਾਲਿਆਂ ਨੂੰ।
ਨਹੀਂ, ਉਹ ਫਿਰ ਹੁਣ ਤੰਗ ਹੀ ਨਹੀਂ ਕਰਦੇ ਅਤੇ ਜਦੋਂ ਦਾ ਅਸੀਂ ਵਿਆਜ ਤਾਰ ਦਿੱਤਾ ਫਿਰ ਉਹ ਉਦੋਂ ਬਾਅਦ ਤੰਗ ਹੀ ਨਹੀਂ ਕਰਦੇ।
ਤੇ ਤੁਸੀਂ ਚਿੱਠੀ ਤਾਂ ਪਾ ਦੇਣੀ ਸੀ ਇੱਕ ਕੈਪਟਨ ਸਾਹਿਬ ਨੂੰ, ਚਿੱਠੀ ਨਹੀਂ ਪਾਈ ਕੋਈ ਵੀ ਮੇਰਾ ਕਰਜ਼ਾ ਮਾਫ ਕਰ ਦਿਓ?
ਨਹੀਂ, ਮੈਂ ਅਸੀਂ ਨਹੀਂ ਚਿੱਠੀ ਪਾਇਆ, ਨਾ ਸਾਨੂੰ ਜਾਚ ਆਉਂਦੀ ਵੀ ਅਸੀਂ ਲੋਕਾਂ ਕੋਲ ਮਈ ਮਈ ਮੰਗਣ ਵਾਲਾ ਆ ਕੇ ਜਾਈਏ। ਸਾਡੇ ਨਾਲ ਤਾਂ ਆਪ ਹੀ ਵਾਅਦਾ ਕਰ ਗਏ ਅਤੇ ਕਿਸਾਨਾਂ ਨਾਲ, ਕਿਸਾਨਾਂ ਸਾਡੇ ਨਾਲ ਨਹੀਂ, ਸਾਰੇ ਕਿਸਾਨਾਂ ਨਾਲ ਹੀ ਕੀਤਾ ਉਹਨਾਂ ਵਾਅਦਾ ਵੀ ਕੁਰਜ਼ੀ ਕਰਜ਼ਾ ਕੁਰਜ਼ੀ ਮਾਫ ਕਰਾਂਗੇ, ਬਾਕੀ ਬੁਢੇਪਾ ਪੈਨਸ਼ਨਾਂ ਜਿਹੜੀਆਂ ਉਹ ਵੀ ਵਧਾਵਾਂਗੇ। ਜਿਹਨੂੰ
ਉਹ ਦਿਨ ਜਿਸ ਦਿਨ ਵਾਅਦਾ ਕੀਤਾ ਸੀ ਤੁਹਾਨੂੰ ਕੀ ਲੱਗਿਆ ਸੀ ਸਰਕਾਰ ਬਣ ਗਈ ਤਾਂ ਹੋ ਜਾਊਗਾ ਮਾਫ?
ਅਸੀਂ ਇਹ ਵੀ ਜੋ ਕਿ ਸਰਕਾਰ ਬਣ ਜੂਗੀ ਤਾਂ ਆਪੇ ਕਰਨਗੇ ਨਾ ਜਿਨ੍ਹਾਂ ਨੇ ਆਖਿਆ।
ਤੇ ਤੁਸੀਂ ਲੋਕਾਂ ਕੋਲ ਵੀ ਉਦੋਂ ਗਏ ਵੀ ਵੋਟ ਕੈਪਟਨ ਸਾਹਿਬ ਨੂੰ ਪਾਓ ਜਾਂ ਕਾਂਗਰਸ ਨੂੰ ਪਾਓ ਵੀ ਸਰਕਾਰ ਬਣਾ ਦਈਏ?
ਸਾਨੂੰ ਆਪ ਹੀ ਲੋਕ ਆਣ ਕੇ ਫਿਰ ਧਿਆਨ ਲੈਣ ਲੱਗ ਪਏ ਵੀ ਹਰ ਇੱਕ ਦਾ ਤਾਂ ਕਰਜ਼ਾ ਹੈਗਾ ਹੈ ਥੋੜ੍ਹਾ ਬਹੁਤਾ, ਅਤੇ ਸਾਰੇ ਕਹਿੰਦੇ ਵੀ ਕਰਨਗੇ, ਅਸੀਂ ਆਖਣਾ ਵੀ ਕਰਨਗੇ, ਵੋਟਾਂ ਪਾ ਕੇ ਬਣਾਓਗੇ ਤਾਂ ਕਰਨਗੇ ਨਾ, ਜੇ ਉਹਨਾਂ ਨੂੰ ਬਣਾਓਗੇ ਤਾਂ ਕਰਨਗੇ, ਜੇ ਬਣਾਇਆ ਨਾ ਤਾਂ ਫਿਰ ਕਿਹਨੇ ਕਰਨਾ? ਜਿਹੜਾ ਗੱਲ ਕਰਨ ਡਿਆ ਉਹ ਵੋਟਾਂ ਪਾ ਕੇ ਬਣਾਓਗੇ ਤਾਂ ਫਿਰ ਕਰਨਾ। ਚਲੋ ਹੁਣ ਬਣ ਗਏ ਨੇ ਅਤੇ ਉਹ ਕਰਨਗੇ।
ਕੀ ਲੱਗਦਾ ਤੁਹਾਨੂੰ ਜਿੰਨਾ ਵੀ ਹੁਣ ਤੁਹਾਡਾ ਕਰਜ਼ਾ ਹੈ ਜਿਹੜਾ ਰਹਿ ਗਿਆ, ਮਾਫ ਹੋ ਜਾਊਗਾ?
ਮੈਂ ਤਾਂ ਬੜੀ ਜੀ ਦੋ ਹੁਣ ਦੋ ਲੱਖ ਦੇ ਅੰਦਰ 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 ਸਾਡੇ ਕੋਲ ਹੋ ਗਿਆ, ਬਾਕੀ ਸੰਤਾਂ ਨੇ ਕਰ ਦਿੱਤਾ, ਇਹ ਮਦਦ ਕੀਤੀ ਆ, ਅਸੀਂ ਆਖੀਏ ਵੀ ਨਹੀਂ ਕੀਤੀ। ਅਤੇ ਅਸੀਂ ਦੋ ਲੱਖ ਦੇ ਘੇਰੇ ਦੇ ਵਿੱਚ ਆ ਗਏ, ਜਿੰਨਾ ਕੁ ਸਰਕਾਰ ਨੇ ਮਾਫ ਕਰਨਾ ਉਨੇ ਉਨੇ ਕੁ ਘੇਰੇ 'ਚ ਆ ਗਏ ਹਾਂ, ਅਤੇ ਉਹ ਕਰਨਗੇ ਹੀ।
ਕਦੇ ਤੁਹਾਨੂੰ ਘੂਰਿਆ ਤਾਂ ਨਹੀਂ, ਕਿਹਾ ਤਾਂ ਨਹੀਂ ਵੀ ਕਿਤੇ ਮੀਡੀਆ ਮੁਡੀਆ 'ਚ ਨਾ ਆਇਆ ਕਰੋ, ਦੱਸਿਆ ਨਾ ਕਰੋ ਲੋਕਾਂ ਨੂੰ, ਕਿਸੇ ਨੂੰ ਕਰ ਦਿਆਂਗੇ ਤੁਹਾਡਾ ਮਾਫ? ਐ ਨਹੀਂ ਕਹਿੰਦੇ ਕੋਈ ਨਹੀਂ ਹੋ ਜਾਊਗਾ ਮਾਫ, ਕਿਸੇ ਨੂੰ ਦੱਸਣਾ ਨਹੀਂਗਾ?
ਨਹੀਂ, ਕ ਕਹਿੰਦੇ ਤਾਂ ਹੈਗੇ ਆ ਵੀ ਨੰਬਰ ਵਾਈਜ਼ ਨੇ, ਜਿੱਦਾਂ ਲੋਕੀ ਦੀ ਗੱਲ ਸੁਣਨੀ ਉਹ ਤਾਂ ਅਸੀਂ ਸੁਣ ਲੈਂਦੇ ਹਾਂ। ਅਸੀਂ ਕੋਈ ਸਪੈਸ਼ਲ ਖਬਰ ਨਹੀਂ ਸਾਡੇ ਕੋਲ ਵੀ ਇਹ ਜਿਹੜਾ ਵੀ ਇਹ ਬਦਵਾਦੀ ਵਾਲੀ ਗੱਲ ਵੀ ਅਸੀਂ ਜਾਂ ਆਪ ਪਤਾ ਕਰੀਏ ਜਾਂ ਉਹ ਸਾਨੂੰ ਦੱਸਣ। ਇਹ ਹਾਂ, ਉਹ ਤਾਂ ਤੇਰੇ ਕੱਲ੍ਹ ਵੀ ਅਖਬਾਰ 'ਚ ਆਇਆ ਵੀ ਰਾਹੁਲ ਗਾਂਧੀ ਦਾ ਹੋਰਨਾਂ ਦਾ ਵੀ ਪੰਜਾਬੀ ਅਖਬਾਰ 'ਤੇ ਇੰਨਾ ਕੁ ਸੁਰਖੀ ਪੜ੍ਹ ਲਈ ਦੀ, ਆਪੇ ਆਪੇ ਕੰਮ ਕਰਨ ਡਏ ਆ ਉਦੋਂ ਮੋਦੀ।
ਉਹ ਜਿਹੜੀਆਂ ਫੋਟੋਆਂ ਲੱਗੀਆਂ ਸਾਰੀਆਂ ਤੁਹਾਨੂੰ ਪੁੱਛ ਕੇ ਲਾਈਆਂ ਸੀਗੀਆਂ ਉਹ ਉਦੋਂ?
ਹਾਂਜੀ,
ਜਿਹੜੀਆਂ ਉਦੋਂ ਅਖਬਾਰਾਂ ਦੇ ਵਿੱਚ ਤੇ ਪੋਸਟਰਾਂ ਤੇ ਫੋਟੋਆਂ ਲੱਗੀਆਂ ਤੁਹਾਨੂੰ ਪੁੱਛ ਕੇ ਲਾਈਆਂ ਸੀ ਉਹ?
ਨਹੀਂ, ਉਹ ਆਪਣੇ ਆਪ ਹੀ ਸਾਰੀਆਂ ਲਾਉਂਦੇ ਰਹੇ ਪੱਤਰਕਾਰ ਜਿਹੜੇ ਕੋਈ ਨਾਲ ਉਹਨਾਂ ਦੇ ਆਏ ਸੀ ਇੱਥੇ, ਉੱਧਰ ਪੱਤਰਕਾਰ ਵੀ ਆਏ ਨੇ ਜਿੱਦਣ ਇੱਥੇ ਆਏ ਸੀ।
ਹੂੰ। ਘਰ ਦੇ ਹਾਲਾਤ ਕੀ ਨੇ ਬੁੱਧ ਸਿੰਘ ਜੀ? ਬੜਾ ਇੰਪੋਰਟੈਂਟ ਸਵਾਲ ਹੈ ਕਿਉਂਕਿ ਪੰਜਾਬ 'ਚ ਜਿੰਨੇ ਕਿਸਾਨ ਹੈ ਤੁਹਾਡੇ ਵੱਲ ਦੇਖ ਕੇ ਉਹਨਾਂ ਨੂੰ, ਜਿਨ੍ਹਾਂ ਦਾ ਰਹਿ ਗਿਆ ਕਰਜ਼ਾ ਮਾਫ ਨਹੀਂ ਹੋਇਆ, ਤੁਹਾਡੇ ਵੱਲ ਦੇਖਦੇ ਆ ਕਿ ਸ਼ਾਇਦ ਹੋ ਜਾਊਗਾ ਮਾਫ। ਜੇ ਤੁਹਾਡਾ ਹੀ ਨਹੀਂ ਹੋਇਆ ਤਾਂ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਜੇ ਬੁੱਧ ਸਿੰਘ ਜੀ ਦਾ ਨਹੀਂ ਹੋਇਆ ਸਾਡਾ ਕਿੱਥੋਂ ਹੋ ਜਾਊਗਾ। ਕਿਸਾਨੀ ਕਿਹੜੇ ਹਾਲਾਤਾਂ 'ਚੋਂ ਲੰਘ ਰਹੀ ਹੈ? ਤੁਸੀਂ ਵਾਹੀ ਕਰਦੇ ਹੋ, ਪਸ਼ੂ ਰੱਖੇ ਨੇ, ਮਾੜੀ ਮੋਟੀ ਆਪਦੀ ਕੋਈ ਦੁਕਾਨ ਚਲਾਉਂਦੇ ਹੋ, ਪੈਸਾ ਕਿੰਨਾ ਕੁ ਬਣਦਾ ਪਿਆ?
ਨਹੀਂ, ਪੈਸਾ ਤਾਂ ਕੋਈ ਆਉਂਦਾ ਹੀ ਨਹੀਂ ਗਾ। ਪੈਸਾ ਆਉਂਦਾ ਹੋਵੇ ਤਾਂ ਫਿਰ ਤਾਂ ਜਾਣ ਦੀ ਲੋੜ ਨਹੀਂ ਕਿਤੇ ਹੁੰਦੀ। ਅਤੇ ਜਦੋਂ ਕ ਕਿਸਾਨੀ ਦਾ ਹਾਲ ਤਾਂ ਮਾੜਾ ਹੀ ਆ ਬਹੁਤਿਆਂ ਦਾ, ਨੱਬੇ ਕੁ ਪਰਸੈਂਟ ਕਿਸਾਨੀ ਜਿਹੜੀ ਮਾੜੀ ਆ, ਦਸ ਕੁ ਪਰਸੈਂਟ ਹੀ ਚੰਗੀ ਆ ਵਿੱਚੋਂ ਜਿਹਨਾਂ ਦਾ ਕੰਮ ਚੱਲਦਾ, ਬਾਕੀ ਨੱਬੇ ਪਰਸੈਂਟ ਜਿਹੜੇ ਲੋਕ ਇੱਥੇ ਧੱਕੇ ਹੀ ਖਾਣ ਡਏ ਨੇ ਪਿੰਡਾਂ 'ਚ।
ਫਿਰ ਰੋਜ਼ ਦਾ ਗੁਜ਼ਾਰਾ ਕਿਵੇਂ ਕਰਦੇ ਹੋ? ਰਾਸ਼ਨ ਹੈ, ਹੋਰ ਚੀਜ਼ਾਂ ਨੇ, ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦੇ ਦਾਣੇ ਹੋਣ ਕਰਕੇ ਅਤੇ ਲੂਣ ਮਿਰਚ ਤੇ ਜਿਹੜਾ ਵਾ ਉਹ ਹੋ ਹੀ ਜਾਂਦਾ ਥੋੜ੍ਹਾ ਬਹੁਤਾ। ਘਰ ਦੇ ਦਾਣੇ ਰੱਖ ਦਈਦੇ ਤਾਂ ਸਾਨੂੰ ਮਹਿਸੂਸ ਨਹੀਂ ਹੁੰਦਾ, ਜੇ ਘਰ ਦੇ ਦਾਣੇ ਨਾ ਰੱਖੀਏ ਇਹ ਸਾਨੂੰ ਵੇਚ ਕੇ ਥੋੜ੍ਹੇ ਮੁੱਲ ਲੈਣੇ ਔਖੇ ਨੇ।
ਕਦੇ ਮਹਿਸੂਸ ਨਹੀਂ ਹੁੰਦਾ ਵੀ ਜੱਟ ਕਦੇ ਲੋਕਾਂ ਨੂੰ ਪੈਸੇ ਦਿੰਦਾ ਸੀਗਾ, ਅੱਜ ਉਹਨੂੰ ਆਪ ਨੂੰ ਮੰਗਣੇ ਪੈਂਦੇ ਆ ਦੁਨੀਆ ਦੇ ਵਿੱਚ? ਤੁਹਾਡੀ ਗੱਲ ਨਹੀਂ, ਸਾਰਿਆਂ ਦੀ ਕਰ ਰਿਹਾ ਮੈਂ।
ਨਹੀਂ, ਇਹ ਇਹ ਤਾਂ ਗੱਲ ਹੈ ਹੀ ਆ ਵੀ ਜਿਹੜਾ ਕ ਕਿਸਾਨ ਹੁਣ ਜਿਹਦੀ ਫਸਲ ਘੱਟ ਹੁੰਦੀ ਆ, ਉਹ ਮੰਗਣ ਵਾਲਿਆਂ ਦੇ ਮੰਗਣ ਤਾਂ ਨਹੀਂ ਜਾਂਦਾ ਤਾਂ ਜ਼ਿਮੀਂਦਾਰ ਕੋਈ ਵੀ ਤਕਰੀਬਨ, ਪਰ ਇਹ ਆ ਵੀ ਜਿਹੜਾ ਕਿਸੇ ਨੇ ਵਾਅਦਾ ਕੀਤਾ ਉਹਦੇ ਮੁਤਾਬਕ ਉਹਨਾਂ ਨੂੰ ਵਾਅਦਾ ਤਾਂ ਭੁਗਤਾਉਣਾ ਚਾਹੀਦਾ ਨਾ।
ਯਾਦ ਵੀ ਕਰਾਉਣਾ ਚਾਹੀਦਾ ਨਾ, ਤੁਸੀਂ ਉਹਨਾਂ ਨੂੰ ਯਾਦ ਕਰਾ ਦਿਆ ਕਰੋ।
ਨਹੀਂ, ਸਾਨੂੰ ਜ਼ਿਆਦਾ ਨੇ
ਤੁਸੀਂ ਦੁਬਾਰਾ ਇੱਕ ਉਹੀ ਫੋਟੋ ਹੈ ਜਿਹੜੀ ਉਹ ਤੁਸੀਂ ਦਿਖਾ ਦਿਆ ਕਰੋ ਜਾ ਕੇ।
ਜਾਂ ਜਾਣ ਕੇ ਜਿਹੜਾ ਸਾਡੇ ਹਲਕੇ ਦੇ ਹੋਰ ਲੀਡਰ ਨੇ, ਬਲਾਕ ਪ੍ਰਧਾਨ ਬਣਾਏ ਨੇ ਜਾਂ ਜ਼ਿਲ੍ਹਾ ਪ੍ਰਧਾਨ ਬਣੇ, ਇਹਨਾਂ ਨੂੰ ਦੱਸਣਾ ਚਾਹੀਦਾ ਸਾਡੇ ਵੀ ਆਹ ਕੰਮ ਨਹੀਂ ਹੋਏ। ਉਦੋਂ ਤਾਂ ਨਾਲ ਹੀ ਸੀ ਨਾ ਸਾਰੇ।
ਕੱਲ੍ਹ ਨੂੰ ਅਕਾਲੀ ਨਾ ਆ ਜਾਣ ਤੁਹਾਡੇ ਕੋਲੇ, ਅਕਾਲੀ ਆ ਕੇ ਕਹਿਣ ਵੀ ਦੇਖੋ ਕੈਪਟਨ ਸਾਹਿਬ ਨੇ ਕੁਝ ਨਹੀਂ ਕੀਤਾ, ਤੁਸੀਂ ਸਾਡੇ ਵੱਲ ਆ ਜਾਓ।
ਨਹੀਂ, ਕੈਪਟਨ ਸਾਹਿਬ ਵੀ ਵੱਧ ਤੋਂ ਵੱਧ ਕੀਤਾ ਵਾ ਜੋ ਵੀ ਪੰਜਾਬ ਵਾਸਤੇ, ਕਹਿੰਦੇ ਫਾਜ਼ਿਲਕਾ ਬੋਹੜ ਦੇ ਇਲਾਕੇ ਵੀ ਉਹਨਾਂ ਲੈ ਕੇ ਇਹਨਾਂ ਨੂੰ ਦਿੱਤੇ, ਇਹਨਾਂ ਦੀ ਸਹਿਮਤੀ ਨਾਲ ਲਏ ਉਦੋਂ। ਇਹ ਨਹੀਂ ਵੀ ਦੁਨੀਆ ਨੂੰ ਇਹ ਨਹੀਂ ਪਤਾ ਵੀ ਅਕਾਲੀ ਕੀ ਕਰ ਰਹੇ ਜਾਂ ਕਾਂਗਰਸੀ ਕੀ ਕਰ ਰਹੇ ਆ। ਉਹਨਾਂ ਕਾਂਗਰਸੀ ਹੋਣ ਦੇ ਨਾਤੇ ਵੀ ਅਕਾਲੀਆਂ ਨਾਲ ਸਹਿਮਤੀ ਨਾਲ ਉਹ ਫਾਜ਼ਿਲਕਾ ਬੋਹੜ ਦੇ ਇਲਾਕੇ ਲਏ ਨੇ, ਪੰਜਾਬ 'ਚ ਮਿਲਾਏ ਨੇ।
ਹੂੰ
ਇਹ ਗੱਲ ਦੀ।
ਹੂੰ
ਬਾਕੀ ਇਹ ਆ ਵੀ ਕੈਪਟਨ ਸਾਹਿਬ ਮਹਾਰਾਜਾ ਅਮਰ ਸਿੰਘ ਤੋਂ ਕੋਈ ਨਾ ਕੋਈ ਜਾਣਕਾਰੀ ਲੈਂਦੇ। ਉਹਨਾਂ ਨੇ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ ਉਸ ਵੇਲੇ ਬੜਾ ਕੀਤਾ, ਅੰਗਰੇਜ਼ਾਂ ਦੇ ਵੇਲੇ ਵੀ। ਜੇ ਕਿਸੇ ਨੂੰ ਅਸੀਂ ਢਾਈ ਜਾਈਏ ਨਾ, ਸਾਨੂੰ ਇੱਥੋਂ ਤੱਕ ਵੀ ਪਤਾ ਵੀ ਉਹਨਾਂ ਨੇ ਜਿੱਥੋਂ ਕਿ ਇਤਿਹਾਸਕ ਥੋੜ੍ਹੀ ਬਹੁਤੀ।
ਹੂੰ ਤੁਹਾਨੂੰ ਕਿਤੇ ਡਰ ਤਾਂ ਨਹੀਂ ਵੀ ਤੁਸੀਂ ਕੈਪਟਨ ਸਾਹਿਬ ਬਾਰੇ ਕੁਝ ਬੋਲਦੇ ਹੋ ਕਿਤੇ ਬਾਅਦ 'ਚ ਕਿਤੇ ਤੁਹਾਡਾ ਕਰਜ਼ਾ ਹੀ ਨਾ ਮਾਫ ਹੋਵੇ?
ਨਹੀਂ, ਸਾਨੂੰ ਇਹ ਨਹੀਂ ਕੋਈ ਡਰ, ਅਸੀਂ ਬੋਲੇ ਵਾਧੂ ਤਾਂ ਬੋਲਣਾ ਨਹੀਂ ਚਾਹੀਦਾ ਕਿਸੇ ਦੇ ਖਿਲਾਫ ਵੀ। ਅਤੇ ਜਿਹੜੀ ਉਹਨਾਂ ਨੇ ਪ੍ਰੋਸੀਜਰ ਬਣਾਇਆ ਵਾ, ਕੈਪਟਨ ਸਾਹਿਬ ਤੋਂ ਵੱਧ ਵੱਧ ਉਹ ਕਰਦੇ ਆ। ਹੋ ਸਕਦਾ ਵਿਚਲਿਆਂ 'ਚ ਕੋਈ ਕਮੀ ਹੋਵੇ, ਕੈਪਟਨ ਸਾਹਿਬ ਵੱਲੋਂ ਕੋਈ ਕਮੀ ਨਹੀਂ ਗੀ। ਕੈਪਟਨ ਸਾਹਿਬ ਵੱਲੋਂ ਕੋਈ ਕਮੀ ਨਹੀਂ ਗੀ, ਉਹ ਸਾਰੇ ਕੰਮ ਕਰਦੇ ਆ। ਵਿੱਚੋਂ ਬੰਦੇ ਥੱਲੇ ਸਾਨੂੰ ਪਤਾ ਵੀ ਹਿਲਾਉਂਦੇ ਨੇ ਅਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਦੀ ਚੜ੍ਹਤ ਨਾ ਬਣੀ ਰਹੇ ਕੈਪਟਨ ਸਾਹਿਬ ਦੀ ਆਪਣੀ।
ਤੁਹਾਡਾ ਕਰਜ਼ਾ ਜੇ ਕੋਈ ਹੋਰ ਵੀ ਮਾਫ ਕਰਦਾ, ਚਾਹੇ ਸਰਕਾਰ ਕਿਸੇ ਤਰੀਕੇ ਹੀ ਕਰਦੀ ਹੈ, ਤੁਹਾਨੂੰ ਮਨਜ਼ੂਰ ਹੈ ਕਿ ਕਰਜ਼ਾ ਮਾਫ ਹੋ ਜਾਏ, ਕਿਸੇ ਤਰੀਕੇ ਹੀ ਹੋ ਜਾਏ,
ਹਾਂਜੀ, ਅਸੀਂ ਇਹਨੇ ਕਰਜ਼ਾ ਮਾਫ ਹੋਣਾ ਚਾਹੀਦਾ ਸਾਨੂੰ ਕਿਸੇ ਤਰੀਕੇ ਹੋਣਾ, ਜਿੱਦਾਂ ਵੀ ਸਰਕਾਰ ਕਰਾਉਣਾ ਚਾਹੁੰਦੀ ਉਹ ਤਾਂ ਕਰਦੇ।
ਚਾਹੇ ਉਹ ਕਿਸੇ ਕਿਸੇ ਖਾਤੇ 'ਚ ਪਾ ਕੇ ਤੁਹਾਡਾ ਕਰ ਦੇਣ, ਹੋ ਜੇ?
ਹਾਂਜੀ, ਹੋ ਜੇ।
ਸੋ ਬੁੱਧ ਸਿੰਘ ਦੇ ਪਰਿਵਾਰਕ ਹਾਲਾਤ ਨੇ, ਚਾਹੇ ਉਹ ਕੈਪਟਨ ਸਾਹਿਬ ਦਾ ਜਿਹੜਾ ਵਾਅਦਾ ਹੈ, ਕਿਉਂਕਿ ਇਹ ਸਿੰਬੋਲਿਕ ਸੀਗਾ ਕਿ ਇੱਥੋਂ ਜੇ ਸ਼ੁਰੂਆਤ ਕੀਤੀ ਇਸ ਪਰਿਵਾਰ ਤੋਂ, ਇਸ ਕਿਸਾਨ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਤਾਂ ਹਾਲੇ ਉਹ ਕਹਿ ਰਹੇ ਆ ਕਿ ਪ੍ਰੋਸੀਜਰ ਦੇ ਤਹਿਤ ਚਾਹੇ ਨੰਬਰ ਨਹੀਂ ਆਇਆ ਪਰ ਸਰਕਾਰ ਨੂੰ ਮਾਫ ਜ਼ਰੂਰ ਕਰਨਾ ਚਾਹੀਦਾ ਹੈ। ਵਿਰੋਧੀਆਂ ਦੇ ਨਿਸ਼ਾਨੇ ਤੇ ਇਸ ਕਰਕੇ ਵੀ ਕੈਪਟਨ ਸਰਕਾਰ ਹੈ ਕਿ ਜੇਕਰ ਬੁੱਧ ਸਿੰਘ ਦਾ ਕਰਜ਼ਾ ਨਹੀਂ ਮਾਫ ਹੋਇਆ ਤਾਂ ਫਿਰ ਕੈਪਟਨ ਸਰਕਾਰ ਨੂੰ ਆਪਦਾ ਵਾਅਦਾ ਯਾਦ ਕਰਨਾ ਚਾਹੀਦਾ ਹੈ ਕਿ ਸਾਰਾ ਕਰਜ਼ਾ ਮਾਫ ਕਰਾਂਗੇ। ਇੱਕ ਕਿਹਾ ਸੀ ਕਰਜ਼ਾ ਕੁਰਕੀ ਨਹੀਂ ਹੋਊਗੀ, ਔਰ ਸੁਖਬੀਰ ਬਾਦਲ ਨੇ ਹੁਣ ਦੋ ਤਿੰਨ ਦਿਨ ਪਹਿਲਾਂ ਕਿਹਾ ਕਿ ਇੱਕ ਜਗ੍ਹਾ ਤੇ ਕੁਰਕੀ ਹੋਣੀ ਸ਼ੁਰੂ ਹੋਈ ਹੈ, ਨੋਟਿਸ ਆਏ ਹੈ। ਇਸ ਤਰ੍ਹਾਂ ਦੇ ਇਲਜ਼ਾਮ ਕੈਪਟਨ ਸਰਕਾਰ ਤੇ ਲੱਗ ਰਹੇ ਹੈ। ਪਰ ਸਬਰ ਹੈ ਇਸ ਕਿਸਾਨ ਦਾ ਵੀ ਕਿ ਉਹ ਇੰਨੇ ਸਭ ਦੇ ਬਾਵਜੂਦ ਵੀ ਆਪਣਾ ਪਰਿਵਾਰ ਚਲਾਉਂਦੇ ਹੈ, ਘਰ ਚਲਾਉਂਦੇ ਹੈ, ਸਬਰ ਦੇ ਵਿੱਚ ਰਹਿੰਦੇ ਹੈ, ਬੱਚੇ ਜਿਹੜੇ ਨੇ ਉਹ ਚੰਗੀ ਤਾਲੀਮ ਹਾਸਲ ਕਰਨ ਉਸ ਕਰਕੇ ਜਦੋਜਹਿਦ ਕਰਦੇ ਔਰ ਗੁਜ਼ਾਰਾ ਜ਼ਿੰਦਗੀ ਦਾ ਕਰਦੇ ਆ ਰਹੇ ਨੇ। ਕੈਮਰਾ ਪਰਸਨ ਸ਼ੈਂਕੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਗੁਰਦਾਸਪੁਰ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਸੱਤ ਅੱਠ, ਤਿੰਨ ਨੌਂ ਨੌਂ ਸੱਤ ਅੱਠ।